ਟਾਵਰ ਟਾਊਨ ਦੀਆਂ ਲਗਭਗ 275 ਵੋਟਾਂ ਜਿਹੜੀਆਂ ਉਹ ਸ਼ਿਫਟ ਹੀ ਕਰ ਦਿੱਤੀਆਂ।
ਨਹੀਂ, ਮੈਂ ਜਿਹੜਾ ਸਵਾਲ ਸੀ ਹਰ ਲੱਭਣ ਚ
ਜਾਂ ਉਹਦੇ ਵਿੱਚ ਕੰਪੈਰੀਜ਼ਨ ਹੀ ਨਹੀਂ ਹੁੰਦਾ। ਆ ਜਿਹੜੀ ਐਗਜ਼ਾਮਪਲ ਦਿੱਤੀ ਹੈ ਨਾ, ਜਿਹੜੀ ਸਪਲੀਮੈਂਟਰੀ ਦੀ, ਸਪਲੀਮੈਂਟਰੀ ਦੇ ਵਿੱਚ ਦੋ ਚੀਜ਼ਾਂ ਜ਼ਰੂਰੀ ਹੁੰਦੀਆਂ, ਇੱਕ ਫੋਟੋਗ੍ਰਾਫ ਜ਼ਰੂਰੀ ਹੁੰਦੀ ਹੈ ਔਰ ਇੱਕ ਜਿਹੜਾ ਹੈ ਵੋਟਰ ਨੰਬਰ ਜ਼ਰੂਰੀ ਹੁੰਦਾ, ਔਰ ਦੋਨੇ ਮਿਸਿੰਗ ਆ। ਇਹ ਇੱਕ ਐਗਜ਼ਾਮਪਲ ਹੈ, ਇਸ ਕਰਕੇ ਦਿੱਤੀ ਆ। ਗੱਲ ਤਾਂ ਸਿਰਫ ਇੰਨੀ ਕੁ ਆ ਕਿ ਜਿਹੜੀ ਇੰਸਟੀਟਿਊਸ਼ਨਸ ਨੂੰ ਢਾਹ ਲੱਗ ਰਹੀ ਆ ਡੈਮੋਕ੍ਰੇਸੀ ਦੇ ਵਿੱਚ, ਆਪਾਂ ਉਹਨੂੰ ਬਚਾਈਏ। ਹੋਇਆ ਤਾਂ ਜਲੰਧਰ ਦੇ ਵਿੱਚ ਬਹੁਤ ਮਾੜਾ ਆ, ਰਿੰਕੂ ਤੋਂ ਸ਼ੁਰੂ ਹੋਇਆ ਵੈਸੇ। ਰਿਐਲਿਟੀ ਇਹ ਆ। ਮੈਂ ਕਈ ਕਾਉਂਸਲਰਸ ਨਾਲ ਵੀ ਗੱਲ ਕੀਤੀ, ਉਹ ਕਹਿੰਦੇ ਯਾਰ ਜਦੋਂ ਐਮਪੀ ਦਾ ਕੈਂਡੀਡੇਟ ਭੱਜ ਗਿਆ ਤੇ ਫਿਰ ਬਾਕੀ ਹੋਰ ਕੀ ਰਹਿ ਗਿਆ? ਕਿਉਂਕਿ ਇਹ ਜਿਹੜੀ ਕਿਰਦਾਰ ਕੁਸ਼ੀ ਹੋਈ ਆ, ਮੈਂ ਕਿਸੇ ਪਾਰਟੀ ਨੂੰ ਡਿਫੈਂਡ ਨਹੀਂ ਕਰਦਾ ਉਹਦੇ 'ਚ, ਪਰ ਅੱਜ ਜੋ ਹਾਰਸ ਟ੍ਰੇਡਿੰਗ ਹੋ ਰਹੀ ਆ, ਉਹ ਸਭ ਤੋਂ ਵੱਡਾ ਸਾਡਾ ਇੰਸਟੀਟਿਊਸ਼ਨ ਦਾ ਨੁਕਸਾਨ ਹੋ ਰਿਹਾ ਲੋਕਾਂ ਦਾ। ਦੇਖੋ, 33% ਪੋਲਿੰਗ ਹੋਣਾ ਆਪਣੇ ਆਪ ਦੇ ਵਿੱਚ ਇਹ ਦਰਸਾਉਂਦਾ ਵੀ ਲੋਕਾਂ ਦਾ ਪੋਲੀਟੀਕਲ ਸਿਸਟਮ ਤੋਂ ਮੋਹ ਭੰਗ ਹੋ ਰਿਹਾ। 33%, ਕਈ ਵਾਰਡਾਂ ਦੇ ਵਿੱਚ ਸਿਰਫ 33%, 34% ਹੀ ਪੋਲਿੰਗ ਹੋਈ ਆ। ਦਾ ਫੋਰਥ ਪਿੱਲਰ ਤੁਸੀਂ ਹੋ, ਆਪਾਂ ਸਾਰੇ ਆਪਣਾ ਫਰਜ਼ ਬਣਦਾ। ਮੈਂ ਸ਼ੁਰੂ ਸ਼ੁਰੂ ਚ ਹੀ ਕਿਹਾ ਸੀ ਕਿ ਯਾਰ ਦੇਖੋ, ਮੈਂ ਕੱਲ੍ਹ ਨੂੰ ਐਮਐਲਏ ਨਹੀਂ ਹੁੰਦਾ, ਤੁਸੀਂ ਕੱਲ੍ਹ ਨੂੰ ਪੱਤਰਕਾਰ ਨਹੀਂ ਹੁੰਦੇ, ਲੇਕਿਨ ਸਾਡੇ ਬੱਚੇ, ਸਾਡੇ ਸਮਾਜ ਨੇ ਤਾਂ ਇੱਥੇ ਹੀ ਰਹਿਣਾ ਵਿੱਚ ਨਹੀਂ ਸੀ। ਲੇਕਿਨ ਇਹਨਾਂ ਨੇ ਹਰ ਇੰਸਟੀਟਿਊਸ਼ਨ ਨੂੰ ਤਹਿਸ ਨਹਿਸ ਕਰ ਦਿੱਤਾ। ਆ ਲੇਟੈਸਟ ਐਗਜ਼ਾਮਪਲ ਜਿਹੜੀ ਆ ਪੰਜਾਬ ਇਲੈਕਸ਼ਨ ਕਮਿਸ਼ਨ ਦੀ ਆ। ਆਫੀਸਰ ਸਾਡੇ ਹੀ ਆਫੀਸਰ ਹੈ, ਲੇਕਿਨ ਐਟ the same time ਡਰੇ ਹੋਏ ਇੰਨੇ ਆ, ਡਰਸ ਭੇਜੀ ਜਾ ਰਹੀ ਹੈ, ਯਾਰ ਇਹ ਤਾਂ ਨਾ ਕੰਮ ਕਰੋ, ਇਹ ਪਾਕਿਸਤਾਨ ਤੇ ਅਫਗਾਨਿਸਤਾਨ ਚ ਹੁੰਦਾ ਸੀ।
ਉਹ ਜਿਹੜਾ ਧਰਨਾ ਸੀਗਾ, ਅਸੀਂ ਇੱਕ ਗਲੀ ਦੇ ਵਿੱਚ ਲਾਇਆ ਸੀ, ਨਾ ਕਿ ਕਿਸੇ ਟ੍ਰੈਫਿਕ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਹੈ ਜਾਂ ਕਿਤੇ ਅਸੀਂ ਮੇਨ ਸੜਕ ਤੇ ਲਾ ਦਈਏ ਵੀ ਜਿਹਦੇ ਨਾਲ ਟ੍ਰੈਫਿਕ ਵਾਲੇ ਨੂੰ ਨੁਕਸਾਨ ਹੋਵੇ ਕਿਸੇ ਨੂੰ ਆਉਣ ਜਾਣ ਦਾ। ਸ਼ਰਾਰਤ ਕੀਤੀ ਸੀਗੀ ਵੀ ਕਿਸੇ ਨਾ ਕਿਸੇ ਤਰੀਕੇ ਅਸੀਂ ਇਹਨਾਂ ਨੂੰ ਡਰਾਈਏ, ਧਮਕਾਈਏ। ਕਿਸੇ ਵੇਲੇ ਇਹ ਹੁੰਦਾ ਵੀ ਕੈਂਡੀਡੇਟ ਤੇ ਵੀ ਇੰਨਾ ਕੁ ਪ੍ਰੈਸ਼ਰ ਹੁੰਦਾ ਵੀ ਉਹਨਾਂ ਨੂੰ ਇਹਨਾਂ ਨੇ ਧਮਕਾ ਕੇ ਰੱਖਿਆ ਹੋਇਆ ਸੀਗਾ। ਅਸੀਂ ਤੇ ਕੈਂਡੀਡੇਟ ਨੂੰ ਇਹ ਵੀ ਅਪੀਲ ਕੀਤੀ ਵੀ ਤੁਸੀਂ ਡਰੇ ਹੋ, ਧਮਕਾਏ ਹੋਏ ਹੋ ਤੇ ਸਾਨੂੰ ਬਾਹਰ ਆ ਕੇ ਗੱਲ ਕਰੋ। ਅਸੀਂ ਤੇ